ਤੁਸੀਂ ਸਾਰਿਆਂ ਨੇ ਆਪਣੇ ਆਸੇ-ਪਾਸੇ ਸਮਾਜ ਦੇ ਵਿੱਚ ਇਹੋ ਜਿਹੀਆਂ ਉਦਾਹਰਨਾਂ ਦੇਖੀਆਂ ਹੋਣਗੀਆਂ, ਜਦੋਂ ਕਿਸੇ ਇੱਕ ਇਨਸਾਨ ਨੇ ਜਾਂ ਅਗਲੀ ਜਨਰੇਸ਼ਨ ਨੇ ਪੁਰਾਣੇ ਬਜ਼ੁਰਗਾਂ ਦੀ ਕੀਤੀ ਕਮਾਈ ਜਾਂ ਬਣਾਈ ਹੋਈ ਜਾਇਦਾਦ ਨੂੰ ਆਪਣੇ ਮਾੜੇ ਡਿਸੀਜਨਾਂ ਕਰਕੇ ਪੂਰੀ ਤਰ੍ਹਾਂ ਨਾਲ ਖਰਾਬ ਕਰਤਾ। ਜਾਂ ਫਿਰ ਤੁਹਾਨੂੰ ਕੁਝ ਇਹੋ ਜਿਹੇ ਲੋਕਾਂ ਬਾਰੇ ਵੀ ਪਤਾ ਹੋਊਗਾ ਜਿਹੜੇ ਬਹੁਤ ਥੱਲਿਓਂ ਉੱਠੇ ਲੋਕ ਆਪਣੀ ਮਿਹਨਤ ਨਾਲ, ਆਪਣੀ ਸਮਝਦਾਰੀ ਦੇ ਨਾਲ ਬਹੁਤ ਹੀ ਜ਼ਿਆਦਾ ਸਫਲ ਹੋ ਗਏ। ਇੱਕ ਪੁਰਾਣੀ ਕਹਾਵਤ ਆ ਵੀ ਅਕਲ ਦੇ ਨਾਲ ਪੈਸਾ ਤਾਂ ਆ ਜਾਂਦਾ, ਪਰ ਪੈਸੇ ਨਾਲ ਅਕਲ ਨਹੀਂ ਆ ਸਕਦੀ। ਹੁਣ ਜੇ ਤੁਸੀਂ ਇਸ ਕਹਾਵਤ ਦੇ ਨਾਲ ਸਹਿਮਤ ਨਹੀਂ ਹੈਗੇ ਤਾਂ ਇਹ ਵੀਡੀਓ ਤੁਹਾਡੇ ਲਈ ਆ, ਕਿਉਂਕਿ ਮੈਂ ਤੁਹਾਨੂੰ ਕੁਝ ਇਹੋ ਜਿਹੀਆਂ ਉਦਾਹਰਨਾਂ ਦਊਂਗਾ, ਜਦੋਂ ਤੱਕ ਇਹ ਵੀਡੀਓ ਖਤਮ ਹੋਊਗਾ ਸ਼ਾਇਦ ਤੁਸੀਂ ਮੇਰੀ ਗੱਲ ਦੇ ਨਾਲ ਸਹਿਮਤ ਹੋ ਜਾਓਗੇ।
ਨਹੀਂ, ਮੈਂ ਨਹੀਂ ਮੰਨਦਾ।
ਹੁਣ ਗੱਲ ਹੈ ਉੱਨੀ ਸੌ ਛਿਆਨਵੇਂ ਦੀ। ਇੱਕ ਜੋੜਾ ਵਾ, ਥਾਮਸ ਰੋਸੀ ਤੇ ਡੈਨੀਸ ਰੋਸੀ, ਆਪਸ 'ਚ ਬਣਦੀ ਨਹੀਂ, ਗੱਲ ਪਹੁੰਚੀ ਹੋਈ ਆ ਤਲਾਕ ਤੱਕ। ਤਲਾਕ ਲੈਣ ਤੋਂ ਥੋੜੀ ਕੁ ਦੇਰ ਪਹਿਲਾਂ ਡੈਨੀਸ ਨੇ ਇੱਕ ਲੋਟਰੀ ਖਰੀਦੀ। ਹੁਣ ਉਹਨਾਂ ਦੀ ਇਹ ਲੋਟਰੀ ਨਿਕਲ ਆਉਂਦੀ ਆ ਤੇ ਲੋਟਰੀ ਦੇ ਵਿੱਚ ਜਿੱਤੀ ਹੋਈ ਰਕਮ ਹੈਗੀ ਆ ਇੱਕ ਪੁਆਇੰਟ ਤਿੰਨ ਮਿਲੀਅਨ ਡਾਲਰ, ਮਤਲਬ ਤੇਰਾਂ ਲੱਖ ਡਾਲਰ। ਸਾਲ ਆ ਉੱਨੀ ਸੌ ਛਿਆਨਵੇਂ ਦਾ ਤੇ ਤੇਰਾਂ ਲੱਖ ਡਾਲਰ ਮਿਲੇ ਆ। ਕੈਲਕੂਲੇਟਰ ਆਪਣੇ ਕੋਲੇ ਰੱਖ ਲਿਓ, ਕਰੀ ਚੱਲਿਓ ਅੱਜ। ਤੇ ਡੈਨੀਸ ਨੇ ਡਿਵੋਰਸ ਲਈ ਅਪਲਾਈ ਕਰਤਾ। ਉਹਦੇ ਤੋਂ ਪੂਰੇ ਗਿਆਰਾਂ ਦਿਨ ਤੋਂ ਬਾਅਦ ਇਹ ਲੋਟਰੀ ਖਰੀਦੀ, ਪਰ ਕਿਉਂਕਿ ਹਾਲੇ ਡਿਵੋਰਸ ਹੋਇਆ ਨਹੀਂ ਸੀ ਤਾਂ ਹਾਲੇ ਵੀ ਉਹ ਦੋਨੇ ਸ਼ਾਦੀਸ਼ੁਦਾ ਸੀ। ਤਾਂ ਹੁਣ ਜਦੋਂ ਇਹ ਲੋਟਰੀ ਨਿਕਲ ਆਉਂਦੀ ਆ ਤਾਂ ਜਦੋਂ ਡਿਵੋਰਸ ਹੋਣਾ ਵਾ ਤਾਂ ਡੈਨੀਸ ਨੂੰ, ਥਾਮਸ ਨੂੰ ਵੀ ਉਹਦੇ ਵਿੱਚੋਂ ਕੁਝ ਹਿੱਸਾ ਦੇਣਾ ਪੈਣਾ। ਪਰ ਇੱਥੇ ਡੈਨੀਸ ਸੋਚਦੇ ਆ ਕਿ ਹੁਣ ਕੀ ਫਾਇਦਾ ਦੱਸਣ ਦਾ, ਤੂੰ ਜਾਣਾ ਏ ਤੇ ਜਾ, ਇੱਕ ਲੋਟਰੀ ਹੋਰ ਸਹੀ। ਕੁਝ ਮਹੀਨਿਆਂ ਤੋਂ ਬਾਅਦ ਇਹਨਾਂ ਦੋਨਾਂ ਦਾ ਅਧਿਕਾਰਿਕ ਤੌਰ ਦੇ ਉੱਪਰ ਤਲਾਕ ਹੋ ਜਾਂਦਾ, ਦੋਨੇ ਅਲੱਗ-ਅਲੱਗ ਰਹਿਣ ਲੱਗ ਜਾਂਦੇ ਆ। ਤੇ ਡੈਨੀਸ ਨੂੰ ਇਹ ਤੇਰਾਂ ਲੱਖ ਡਾਲਰ ਦੀ ਜਿਹੜੀ ਇਨਾਮ ਦੀ ਰਕਮ ਆ ਉਹ ਹੌਲੀ-ਹੌਲੀ ਕਿਸ਼ਤਾਂ ਦੇ ਵਿੱਚ ਮਿਲਣੀ ਸ਼ੁਰੂ ਹੋ ਜਾਂਦੀ ਹੈ। ਥਾਮਸ ਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਹੁਣ ਸਾਲ ਆ ਜਾਂਦਾ ਉੱਨੀ ਸੌ ਨੜਿਨਵੇਂ। ਉੱਨੀ ਸੌ ਨੜਿਨਵੇਂ ਦੇ ਵਿੱਚ ਥਾਮਸ ਰਹਿ ਰਿਹਾ ਉਸੇ ਘਰੇ ਜਿੱਥੇ ਪਹਿਲਾਂ ਇਹ ਦੋਨੇ ਵਿਆਹ ਦੇ ਟਾਈਮ ਰਹਿੰਦੇ ਸੀਗੇ। ਇੱਕ ਦਿਨ ਇੱਕ ਲੈਟਰ ਆਉਂਦਾ ਡੈਨੀਸ ਦੇ ਨਾਮ ਤੇ। ਲੈਟਰ ਹੈਗਾ ਉਸੇ ਲੋਟਰੀ ਵਾਲੀ ਕੰਪਨੀ ਤੋਂ। ਉਹਦੇ 'ਚ ਇਹ ਪੁੱਛਿਆ ਗਿਆ ਕਿ ਡੈਨੀਸ, ਜੇ ਤੁਹਾਨੂੰ ਇਹ ਠੀਕ ਲੱਗੇ ਤਾਂ ਤੁਹਾਨੂੰ ਪੂਰੀ ਦੀ ਪੂਰੀ ਲੋਟਰੀ ਦੀ ਇਹ ਰਕਮ ਅਸੀਂ ਇੱਕੋ ਵਾਰ ਦੇ ਵਿੱਚ ਦੇ ਦਿੰਨੇ ਆ। ਤੇ ਇਹ ਲੈਟਰ ਪਹੁੰਚ ਜਾਂਦਾ ਥਾਮਸ ਕੋਲੇ। ਤੇ ਹੁਣ ਥਾਮਸ ਕਹਿੰਦਾ ਕਿ ਭਾਈ ਕਿਹੜੀ ਲੋਟਰੀ? ਤਾਂ ਹੁਣ ਉਹਨੂੰ ਪੂਰੀ ਦੀ ਪੂਰੀ ਗੱਲ ਸਮਝ ਲੱਗਦੀ ਆ ਤੇ ਉਹ ਮਿਲਦਾ ਆਪਣੇ ਵਕੀਲਾਂ ਨੂੰ ਤੇ ਪਹੁੰਚ ਜਾਂਦਾ ਕੋਰਟ ਦੇ ਵਿੱਚ। ਤੇ ਕੋਰਟ ਇੱਥੇ ਕਹਿੰਦੀ ਆ ਕਿ ਜਦੋਂ ਡੈਨੀਸ ਨੇ ਇਹ ਰਕਮ ਜਿੱਤੀ ਸੀ ਉਦੋਂ ਤੱਕ ਵੀ ਉਹਨਾਂ ਦਾ ਆਫੀਸ਼ੀਅਲੀ ਤਲਾਕ ਨਹੀਂ ਹੋਇਆ ਸੀ, ਤਾਂ ਇਸ ਕਰਕੇ ਤੇ ਕਿਉਂਕਿ ਉਹ ਵਿਆਹ ਦੇ ਬੰਧਨ ਦੇ ਵਿੱਚ ਸੀਗੇ, ਡੈਨੀਸ ਨੂੰ ਲੋਟਰੀ ਜਿੱਤਣ ਦੀ ਗੱਲ ਥਾਮਸ ਨੂੰ ਦੱਸਣੀ ਚਾਹੀਦੀ ਸੀ। ਤੇ ਇਸ ਤਰ੍ਹਾਂ ਦੇ ਨਾਲ ਇਸ ਰਕਮ ਦੇ ਉੱਪਰ ਥਾਮਸ ਦਾ ਵੀ ਓਨਾ ਹੀ ਹੱਕ ਆ ਜਿੰਨਾ ਡੈਨੀਸ ਦਾ ਵਾ। ਪਰ ਹੁਣ ਇੱਥੇ ਕੋਰਟ ਇੱਕ ਹੋਰ ਸਖਤ ਰੁਖ ਲੈਂਦੀ ਆ। ਉਹ ਡੈਨੀਸ ਨੂੰ ਉਹ ਡੈਨੀਸ ਨੂੰ ਇਹ ਕਹਿੰਦੀ ਆ ਕਿ ਭਾਈ ਤੁਸੀਂ ਫਰਾਡ ਕੀਤਾ ਵਾ, ਤੇ ਹੁਣ ਜਿਹੜੀ ਰਕਮ ਜੇ ਡੈਨੀਸ ਸਹੀ ਬੋਲ ਦਿੰਦੇ, ਸੱਚ ਦੱਸ ਦਿੰਦੇ, ਦੋਨਾਂ ਦੇ ਵਿੱਚ ਅੱਧੀ ਅੱਧੀ ਵੰਡੀ ਜਾਣੀ ਸੀ। ਹੁਣ ਕੋਰਟ ਕਹਿੰਦੀ ਆ ਕਿ ਪੂਰੀ ਦੀ ਪੂਰੀ ਰਕਮ ਮਿਲੂਗੀ ਥਾਮਸ ਨੂੰ। ਉੱਤੋਂ ਹੋਰ ਕਿਉਂਕਿ ਕੇਸ ਕੋਰਟ ਦੇ ਵਿੱਚ ਚਲਾ ਗਿਆ ਤੇ ਜਿਹੜੀ ਵਕੀਲਾਂ ਦੀ ਫੀਸ ਹੈਗੀ ਆ ਉਹ ਵੀ ਡੈਨੀਸ ਨੂੰ ਆਪਣੇ ਖਰਚੇ ਦੇ ਉੱਤੇ ਦੇਣੀ ਪਊਗੀ। ਤਾਂ ਫਾਈਨਲੀ ਹੁੰਦਾ ਕੀ ਆ, ਸਿਰਫ ਇੱਕ ਝੂਠ ਬੋਲਣ ਦੇ ਕਾਰਨ ਇੱਕ ਤਾਂ ਡੈਨੀਸ ਤੋਂ ਪੂਰੀ ਦੀ ਪੂਰੀ ਰਕਮ ਜਾਂਦੀ ਰਹਿੰਦੀ ਆ ਤੇ ਨਾਲ ਦੀ ਨਾਲ ਉਲਟਾ ਆਪਣੀ ਕੋਰਟ ਦੀ ਫੀਸ ਵੀ ਦੇਣੀ ਪੈਂਦੀ ਆ, ਤੇ ਥਾਮਸ ਸਾਹਿਬ ਸਾਰੀ ਦੀ ਸਾਰੀ ਰਕਮ ਲੈ ਕੇ ਚੁੱਪ ਕਰਕੇ ਨਿਕਲ ਜਾਂਦੇ। ਪਰ ਫਿਰ ਵੀ ਯਾਰ, ਚਾਹੇ ਡਿਵੋਰਸ ਹੋ ਗਿਆ ਸੀ, ਚਾਹੇ ਝੂਠ ਬੋਲਤਾ ਸੀ, ਪਰ ਫਿਰ ਵੀ ਯਾਰ ਧੱਕਾ ਕੀਤਾ ਯਾਰ ਬਾਈ, ਧੱਕਾ ਕੀਤਾ। ਹੁਣ ਜੇ ਤੁਹਾਨੂੰ ਲੱਗਿਆ ਕਿ ਥਾਮਸ ਨੇ ਫਿਰ ਵੀ ਥੋੜਾ ਜਿਹਾ ਜ਼ਿਆਦਾ ਧੱਕਾ ਕਰਤਾ ਡੈਨੀਸ ਦੇ ਨਾਲ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਕਮੈਂਟ ਲਿਖ ਕੇ ਜ਼ਰੂਰ ਭੇਜਿਓ ਤੇ ਇਹ ਜ਼ਰੂਰ ਦੱਸਿਓ ਕਿ ਜੇ ਤੁਸੀਂ ਥਾਮਸ ਦੀ ਥਾਂ ਦੇ ਉੱਤੇ ਹੁੰਦੇ ਤਾਂ ਕੀ ਤੁਸੀਂ ਪੂਰੀ ਦੀ ਪੂਰੀ ਰਕਮ ਲੈ ਜਾਂਦੇ ਜਾਂ ਐਵੇਂ ਯਾਰ ਥੋੜਾ ਬਹੁਤ ਹਿੱਸਾ ਤਾਂ ਫਿਰ ਵੀ ਡੈਨੀਸ ਦੇ ਲਈ ਛੱਡ ਦਿੰਦੇ, ਕਿਉਂਕਿ ਫਿਰ ਵੀ ਲੋਟਰੀ ਡੈਨੀਸ ਨੇ ਹੀ ਖਰੀਦੀ ਸੀਗੀ। ਧੱਕਾ ਕਰ ਗਿਆ ਯਾਰ, ਥੋੜਾ ਜਿਹਾ ਥੋੜਾ ਥੋੜਾ ਜਿਹਾ ਧੱਕਾ ਕਰਕੇ। ਤਾਂ ਇਸ ਤੋਂ ਵੀ ਜ਼ਿਆਦਾ ਮਾੜੀ ਹੋਈ ਆ ਹੋਸੇ ਐਂਟੋਨੀਓ ਕੋਟਿਕ ਦੇ ਨਾਲ। ਹੁਣ ਇਹ ਭਾਈ ਸਾਹਿਬ ਵੀ ਉਹਨਾਂ ਬਹੁਤ ਸਾਰੇ ਲੱਖਾਂ ਨੌਜਵਾਨਾਂ ਦੇ ਵਿੱਚੋਂ ਇੱਕ ਨੇ ਜਿਹੜੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਆ, ਰੋਜੀ ਰੋਟੀ ਦੀ ਤਲਾਸ਼ ਦੇ ਵਿੱਚ ਆਪਣਾ ਦੇਸ਼ ਛੱਡ ਕੇ ਪਹੁੰਚੇ ਹੋਏ ਆ। ਪੈਸੇ ਕਮਾਉਣ ਲਈ ਬੰਦਾ ਸੌ ਹੱਥ ਪੈਰ ਮਾਰਦਾ। ਇਸੇ ਤਰ੍ਹਾਂ ਹੀ ਹੋਸੇ ਇੱਕ ਦਿਨ ਸਾਲ ਦੋ ਹਜ਼ਾਰ ਦਸ ਦੇ ਵਿੱਚ ਇੱਕ ਲੋਟਰੀ ਖਰੀਦਦਾ ਤੇ ਉਹਦੀ ਲੋਟਰੀ ਨਿਕਲ ਆਉਂਦੀ ਆ ਸਾਢੇ ਸੱਤ ਲੱਖ ਡਾਲਰ ਦੀ। ਹੁਣ ਤੁਸੀਂ ਬੜੇ ਖੁਸ਼ ਹੋਏ ਹੋਵੋਗੇ ਹੋਸੇ ਦੇ ਲਈ, ਪਰ ਨਹੀਂ, ਕਿਉਂਕਿ ਹੋਸੇ ਦੀ ਕਹਾਣੀ ਸੁਣਾਉਣ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਕਹਿਤਾ ਮਾੜੀ ਹੋਈ ਹੈ। ਹੁਣ ਮਾੜੀ ਇੱਥੇ ਕੀ ਹੋਈ ਆ? ਹੋਸੇ ਅਮਰੀਕਾ ਦੇ ਵਿੱਚ ਰਹਿ ਰਿਹਾ ਗੈਰ ਕਾਨੂੰਨੀ ਤਰੀਕੇ ਦੇ ਨਾਲ। ਹੁਣ ਉਹ ਲੋਟਰੀ ਵਾਲੀ ਕੰਪਨੀ ਦੇ ਕੋਲੇ ਜਾ ਕੇ ਤਾਂ ਇਹ ਕਹਿ ਨਹੀਂ ਸਕਦਾ ਕਿ ਦੇਖੋ ਜੀ, ਮੈਂ ਹੈਗਾ ਹੋਸੇ ਤੇ ਮੈਂ ਇਹ ਲੋਟਰੀ ਖਰੀਦੀ ਆ। ਤਾਂ ਉਹਨਾਂ ਨੇ ਪਹਿਲਾਂ ਕਹਿਣਾ ਕਿ ਭਾਈ ਤੂੰ ਹੈ ਹੀ ਕੌਣ, ਨਾ ਤੇਰੇ ਕੋਲ ਕਾਗਜ਼, ਨਾ ਤੇਰੇ ਕੋਲ ਪਾਸਪੋਰਟ। ਤਾਂ ਹੁਣ ਹੋਸੇ ਕੀ ਕਰਦਾ, ਜਿਹੜੇ ਇਨਸਾਨ ਦੇ ਕੋਲੇ ਉਹ ਕੰਮ ਕਰ ਰਿਹਾ, ਆਪਣੇ ਬੌਸ ਦੇ ਕੋਲੇ, ਉਹਨੂੰ ਇਹ ਸਾਰੀ ਕਹਾਣੀ ਦੱਸ ਦਿੰਦਾ ਤੇ ਉਹਨੂੰ ਕਹਿੰਦਾ ਕਿ ਭਰਾਵਾ ਮੇਰਿਆ ਐਂ ਕਰ ਲਾ, ਤੂੰ ਆਪ ਜਾ ਕੇ ਉਹ ਲੋਟਰੀ ਦਾ ਪ੍ਰਾਈਜ਼ ਕਲੇਮ ਕਰ ਲਿਆ, ਆਪ ਲੈ ਆ ਉਹ ਲੋਟਰੀ ਜਾ ਕੇ। ਹੁਣ ਬੌਸ ਲੈ ਆਉਂਦਾ। ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਕਹਾਣੀ ਕਿੱਥੇ ਜਾ ਰਹੀ ਹੈ, ਹਨਾ? ਹਾਂ, ਬਿਲਕੁਲ ਸਹੀ। ਹੁਣ ਬੌਸ ਚਲਿਆ ਗਿਆ ਲੋਟਰੀ ਲੈਣ, ਲੋਟਰੀ ਦਾ ਇਨਾਮ ਲੈ ਕੇ ਉਹ ਚੁੱਪ ਕਰਕੇ ਘਰੇ ਆ ਗਿਆ। ਹੁਣ ਹੋਸੇ ਕੀ ਕਰੇ ਵਿਚਾਰਾ? ਪਰ ਫਿਰ ਵੀ ਹੋਸੇ ਦੇ ਕੋਲ ਇੱਕ ਸਬੂਤ ਵੀ ਆ। ਜਦੋਂ ਉਹ ਲੋਟਰੀ ਖਰੀਦ ਰਿਹਾ ਸੀ ਤਾਂ ਸੀਸੀਟੀਵੀ ਫੁਟੇਜ 'ਚ ਉਹਦੀ ਉਹ ਫੁਟੇਜ ਕੈਦ ਹੋ ਜਾਂਦੀ ਹੈ। ਹੁਣ ਹੋਸੇ ਦੋ ਚਾਰ ਦਿਨ ਘਰੇ ਬੈਠ ਕੇ ਸੋਚਦਾ ਵੀ ਕੀ ਕਰਾਂ, ਇੱਕ ਪਾਸੇ ਅਮਰੀਕਾ ਤੋਂ ਡਿਪੋਰਟ ਹੋਣ ਦਾ ਖਤਰਾ ਵਾ, ਦੂਜੇ ਪਾਸੇ ਸਾਢੇ ਸੱਤ ਲੱਖ ਡਾਲਰ ਨੇ। ਹੁਣ ਹੋਸੇ ਇੱਥੇ ਦੁਵਿਧਾ 'ਚ ਆ। ਇਹ ਵੀ ਇੱਕ ਇੰਟਰਸਟਿੰਗ ਕਹਾਣੀ ਆ ਗਈ, ਇੱਕ ਇੰਟਰਸਟਿੰਗ ਬੁਝਾਰਤ ਆ ਗਈ। ਜੇ ਤੁਹਾਡੇ ਚੋਂ ਕਿਸੇ ਨੂੰ ਦਿਲਚਸਪੀ ਆ ਬੁਝਾਰਤਾਂ ਦੇ ਵਿੱਚ ਤਾਂ ਇਹਦੇ 'ਚ ਵੀ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਤੁਸੀਂ ਹੋਸੇ ਦੀ ਥਾਂ ਹੁੰਦੇ, ਤੁਹਾਡੀ ਸਾਢੇ ਸੱਤ ਲੱਖ ਡਾਲਰ ਦੀ ਲਾਟਰੀ ਨਿਕਲੀ ਹੁੰਦੀ, ਪਰ ਤੁਸੀਂ ਅਮਰੀਕਾ 'ਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਹੁੰਦੇ, ਤਾਂ ਤੁਸੀਂ ਕੀ ਕਰਦੇ? ਸਬਰ ਦਾ ਘੁੱਟ ਭਰ ਲੈਂਦੇ, ਚੁੱਪ ਕਰਕੇ ਉਵੇਂ ਆਪਦਾ ਕੰਮ ਕਰੀ ਜਾਂਦੇ, ਜਾਂ ਫਿਰ ਰਿਸਕ ਲੈਂਦੇ? ਹੋਸੇ ਨੇ ਰਿਸਕ ਲਿਆ, ਪਰ ਇੰਗਲਿਸ਼ ਦੀ ਇੱਕ ਕਹਾਵਤ ਆ, Murphy's law, whatever that can go wrong will go wrong. ਜਿਹੜੀ ਚੀਜ਼ ਗਲਤ ਹੋ ਸਕਦੀ ਆ ਉਹ ਇੱਕ ਦਿਨ ਗਲਤ ਹੋਊਗੀ। ਹੋਸੇ ਦੇ ਨਾਲ ਵੀ ਐਂ ਹੁੰਦਾ। ਹੁਣ ਅਮਰੀਕਨ ਆਪਣੇ ਮਾਸੀ ਦੇ ਪੁੱਤ ਹੈ ਨਹੀਂ ਗੇ। ਉਹ ਕਹਿੰਦੇ ਸਾਨੂੰ ਲਾਟਰੀ ਦਾ ਨਹੀਂ ਪਤਾ, ਸਾਨੂੰ ਤੇਰੇ ਨਿਕਲੇ ਇਨਾਮ ਦਾ ਨਹੀਂ ਪਤਾ, ਸਾਨੂੰ ਤਾਂ ਇੰਨਾ ਪਤਾ ਤੂੰ ਗੈਰ ਕਾਨੂੰਨੀ ਤਰੀਕੇ 'ਚ ਅਮਰੀਕਾ ਵੜਿਆ ਕਿਵੇਂ। ਤਾਂ ਉਹ ਫੜਦੇ ਆ ਹੋਸੇ ਨੂੰ, ਚੁੱਪ ਕਰਕੇ ਜਹਾਜ਼ ਚੜਾ ਦਿੰਦੇ ਆ। ਪਰ ਜਹਾਜ਼ ਚੜਾਉਣ ਤੋਂ ਪਹਿਲਾਂ ਉਹਦੇ ਤੇ ਪੂਰੀ ਦੀ ਪੂਰੀ ਲੀਗਲ ਕਾਰਵਾਈ ਹੁੰਦੀ ਆ ਤੇ ਉਹਦੀ ਸਾਰੀ ਦੀ ਸਾਰੀ ਅਮਾਉਂਟ ਵੀ ਹੋਸੇ ਨੂੰ ਆਪਣੇ ਪੱਲਿਓਂ ਭਰਨੀ ਪੈਂਦੀ, ਜਿਹੜੀ ਕਿ ਕਿੰਨੀ ਹੁੰਦੀ ਆ? ਢਾਈ ਲੱਖ ਡਾਲਰ। ਤਾਂ ਉਹ ਲਾਟਰੀ ਹੋਸੇ ਨੂੰ ਢਾਈ ਲੱਖ ਡਾਲਰ ਦੇ ਵਿੱਚ ਪੈ ਗਈ, ਜਿਹੜੇ ਉਹਦੇ ਆਪਣੀ ਹੀ ਜੇਬ ਚੋਂ ਗਏ। ਉੱਤੋਂ ਅਮਰੀਕਾ ਤੋਂ ਡਿਪੋਰਟ ਹੋ ਕੇ ਪਹੁੰਚੇ ਹੋ ਆਪਦੇ ਘਰੇ। ਤਾਂ ਇਹਨੂੰ ਕਹਿੰਦੇ ਆ ਮਾੜੀ ਹੋਣੀ। ਅਮਰੀਕਾ ਦੇ ਵਿੱਚ ਲੋਟਰੀਆਂ ਦਾ ਕਲਚਰ ਬਹੁਤ ਪਪੂਲਰ ਆ। ਉੱਥੇ ਬਹੁਤ ਸਾਰੇ ਲੋਕ ਨੇ, ਚਾਹੇ ਉਹ ਸਮਾਜ ਦੇ ਕਿਸੇ ਵੀ ਪਾਇਦਾਨ ਦੇ ਉੱਤੇ ਖੜੇ ਹੋਣ, ਅਮੀਰ ਹੋਣ ਜਾਂ ਗਰੀਬ ਹੋਣ, ਉਹ ਲੋਟਰੀਆਂ ਜ਼ਰੂਰ ਪਾਉਂਦੇ ਆ। ਉਹਦਾ ਇੱਕ ਕਾਰਨ ਇਹ ਵੀ ਆ, ਇੱਕ ਤਾਂ ਪਾਰਦਰਸ਼ਤਾ ਪੂਰੀ ਆ, ਐ ਨਹੀਂ ਹੈਗਾ ਕਿ ਤੁਹਾਡੇ ਨਾਲ ਫਰਾਡ ਹੋ ਜਾਊਗਾ। ਦੂਜਾ, ਜਿਹੜੀ ਲੋਟਰੀਆਂ ਦੀ ਰਕਮ ਆ ਉਹ ਬਹੁਤ ਜ਼ਿਆਦਾ ਆ। ਜੇ ਕੋਈ ਬੰਦਾ ਇੱਕ ਵਾਰੀ ਵੀ ਲੋਟਰੀ ਜਿੱਤ ਜਾਂਦਾ ਤਾਂ ਆਪਣੇ ਆਪ ਨੂੰ ਬੜਾ ਕਿਸਮਤ ਵਾਲਾ ਸਮਝਦਾ। ਪਰ ਹੁਣ ਕੀ ਹੋਵੇ ਜੇ ਇੱਕ ਹੀ ਇਨਸਾਨ ਨੇ ਆਪਣੀ ਜ਼ਿੰਦਗੀ 'ਚ ਦੋ ਵਾਰੀ ਲੋਟਰੀ ਜਿੱਤੀ ਹੋਵੇ, ਉਹ ਵੀ ਪਤਾ ਕਿੰਨੇ ਫਰਕ ਤੇ? ਇੱਕ ਲੇਡੀ ਨੇ, ਉਹਨਾਂ ਦਾ ਨਾਮ ਆ ਐਵਲੈਨ ਐਡਮਸ, ਸਿਰਫ ਚਾਰ ਮਹੀਨੇ ਦੇ ਫਰਕ ਦੇ ਉੱਤੇ ਉਹ ਦੋ ਵਾਰੀ ਲੋਟਰੀ ਜਿੱਤਦੇ ਆ। ਪਹਿਲੀ ਵਾਰੀ ਉਨਤਾਲੀ ਲੱਖ ਡਾਲਰ ਦੀ, ਦੂਜੀ ਵਾਰੀ ਚੌਦਾਂ ਲੱਖ ਡਾਲਰ ਦੀ। ਪਰ ਕਹਾਣੀ ਅੱਜ ਦੀ ਸ਼ੁਰੂ ਕਰਨ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਇੱਕ ਗੱਲ ਕਹਿਤੀ ਸੀ, ਇਸ ਤੋਂ ਪਹਿਲਾਂ ਕਿ ਤੁਸੀਂ ਐਵਲਨ ਐਡਮਸ ਦੇ ਲਈ ਬੜੇ ਖੁਸ਼ ਹੋਵੋ, ਕੈਲਕੂਲੇਟਰ ਤੇ ਕਰੋ ਕਿ ਇੰਨੀ ਅਮਾਉਂਟ ਮਿਲ ਗਈ, ਜੇ ਮੈਂ ਇਹਦੀ ਥਾਂ ਤੇ ਹੁੰਦਾ ਮੈਂ ਇਹ ਕਰ ਦਿੰਦਾ, ਮੈਂ ਤਾਂ ਇਹ ਕਰ ਦਿੰਦਾ। ਰੁਕੋ ਜਰਾ, ਸਬਰ ਕਰੋ। ਮੈਂ ਤੁਹਾਨੂੰ ਪਹਿਲਾਂ ਹੀ ਬੋਲਿਆ ਸੀ, ਅਕਲ ਪੈਸੇ ਨੂੰ ਖਿੱਚ ਸਕਦੀ ਆ ਪਰ ਪੈਸਾ ਅਕਲ ਨਹੀਂ ਲਿਆ ਸਕਦਾ। ਹੁਣ ਇਹੀ ਚੀਜ਼ ਹੁੰਦੀ ਆ ਐਡਮ ਭੈਣ ਜੀ ਨਾਲ। ਤਰਵੰਜਾ ਲੱਖ ਡਾਲਰ ਤਾਂ ਜਿੱਤ ਲਿਆ ਚਾਰ ਮਹੀਨੇ 'ਚ, ਪਰ ਅਕਲ ਕਿੱਥੋਂ ਆਵੇ? ਅਕਲ ਦੀ ਥਾਂ ਦੇ ਉੱਤੇ ਐਵਲਿਨ ਐਡਮ ਨੂੰ ਇੱਕ ਹੋਰ ਗੰਦੀ ਬਿਮਾਰੀ ਆ, ਗੰਦੀ ਆਦਤ ਆ। ਉਹ ਕਾਹਦੀ ਆ? ਜੂਏ ਦੀ। ਅਗਲੀ ਕਹਾਣੀ ਤੁਹਾਨੂੰ ਪਤਾ ਆਪੇ ਹੀ ਆ, ਤੁਸੀਂ ਸਮਝ ਗਏ ਕਹਾਣੀ ਕਿੱਧਰ ਨੂੰ ਜਾ ਰਹੀ ਆ। ਹੁਣ ਅਗਲਾ ਪੂਰਾ ਦਾ ਪੂਰਾ ਇੱਕ ਸਾਲ ਐਵਲਿਨ ਐਡਮ ਕਿੱਥੇ ਕੱਢਦੇ ਆ? ਆਪਣੇ ਫੇਵਰੇਟ ਕੈਸੀਨੋ ਦੇ ਵਿੱਚ, ਐਟਲਾਂਟਿਕ ਸਿਟੀ ਕੈਸੀਨੋ। ਤੇ ਜੋ ਵੀ ਜਿੱਤਿਆ ਉਹ ਸਾਰਾ ਦਾ ਸਾਰਾ ਭੇਟ ਚੜ ਜਾਂਦਾ ਇਸ ਕਸੀਨੋ ਦੇ। ਪੂਰੇ ਇੱਕ ਸਾਲ ਤੋਂ ਬਾਅਦ, ਇੱਕ ਸਾਲ ਪੂਰਾ ਨਹੀਂ ਹੁੰਦਾ, ਗਿਆਰਾਂ ਮਹੀਨੇ ਤੇ ਕੁਝ ਦਿਨਾਂ ਤੋਂ ਬਾਅਦ ਤਰਵੰਜਾ ਲੱਖ ਡਾਲਰ ਜਿੱਤਣ ਵਾਲੀ ਇਹ ਲੇਡੀ ਕਿੱਥੇ ਪਹੁੰਚਦੀ ਆ ਫਾਈਨਲੀ? ਇੱਕ ਪਾਰਕ ਦੇ ਵਿੱਚ ਇੱਕ ਟ੍ਰੇਲਰ ਖੜਾ ਵਾ ਪੁਰਾਣਾ, ਉਹਦੇ 'ਚ ਰਹਿਣਾ ਸ਼ੁਰੂ ਕਰ ਦਿੰਦਾ। ਆਪਾਂ ਸੁਣਿਆ ਲੌਟ ਕੇ ਬੁੱਧੂ ਘਰ ਕੋ ਆਏ। ਆ ਪਹਿਲੀ ਵਾਰੀ ਹੋਇਆ ਕਿ ਲੌਟ ਕੇ ਬੁੱਧੂ ਪਾਰਕ ਮੇ ਆਏ। ਹੁਣ ਜੇ ਐਵਲਿਨ ਐਡਮਸ ਕੋਲੇ ਥੋੜਾ ਵੀ ਦਿਮਾਗ ਹੁੰਦਾ, ਕਿਉਂਕਿ ਉਹ ਇੰਨੀ ਕੁ ਲੱਕੀ ਸੀ, ਪੂਰੇ ਅਮਰੀਕਾ ਦੇ ਵਿੱਚ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਦੋ ਵਾਰ ਲਾਟਰੀ ਜਿੱਤਣ ਦਾ ਚਾਂਸ ਪਤਾ ਕਿੰਨਾ ਵਾ? ਸਤਾਰਾਂ ਪੁਆਇੰਟ ਤਿੰਨ ਟ੍ਰਿਲੀਅਨ ਦੇ ਵਿੱਚੋਂ ਇੱਕ ਇਨਸਾਨ। ਹੁਣ ਇਹ ਤੁਹਾਡੇ ਲਈ ਅੱਜ ਦਾ ਇੱਕ ਕੰਮ ਆ। ਪਹਿਲਾਂ ਪੂਰਾ ਵੀਡੀਓ ਦੇਖੋ, ਵੀਡੀਓ ਨੂੰ ਵਿੱਚੋਂ ਛੱਡ ਕੇ ਬਿਲਕੁਲ ਨਹੀਂ ਜਾਣਾ। ਵੀਡੀਓ ਖਤਮ ਹੋਣ ਸਾਰ ਤੁਸੀਂ ਇਹ ਦੇਖਿਓ ਕਿ ਸਤਾਰਾਂ ਪੁਆਇੰਟ ਤਿੰਨ ਟ੍ਰਿਲੀਅਨ ਕਿੰਨੇ ਹੁੰਦੇ ਆ, ਕਿੰਨੀਆਂ ਜ਼ੀਰੋਆਂ ਲੱਗਦੀਆਂ ਨੇ। ਇੰਨੇ ਲੋਕਾਂ ਦੇ ਪਿੱਛੇ ਸਿਰਫ ਇੱਕ ਜਣਾ ਹੋ ਸਕਦਾ ਜਿਹੜਾ ਪੂਰੀ ਜ਼ਿੰਦਗੀ 'ਚ ਦੋ ਵਾਰ ਲਾਟਰੀ ਜਿੱਤਿਆ, ਤੇ ਐਵਲਿਨ ਐਡਮਸ ਉਹੀ ਔਰਤ ਸੀ। ਹੁਣ ਆਪਾਂ ਅੱਗੇ ਚੱਲਦੇ ਹਾਂ ਅੱਜ ਦੇ ਆਪਣੇ ਵੀਡੀਓ ਦੇ ਸਭ ਤੋਂ ਛੋਟੀ ਉਮਰ ਦੇ ਲੋਟਰੀ ਜਿੱਤਣ ਵਾਲੇ ਇਨਸਾਨ ਕੋਲੇ। ਇਸ ਲੜਕੀ ਦਾ ਨਾਮ ਆ ਕੈਲੀ ਰੋਜਰਸ। ਲੋਟਰੀ ਕਦੋਂ ਜਿੱਤੀ? ਜਦੋਂ ਇਹ ਸੋਲਾਂ ਸਾਲ ਦੀ ਸੀ, ਹਾਲੇ ਵੀ ਸਕੂਲ 'ਚ ਪੜ੍ਹਦੀ ਸੀ, ਤੇ ਲੋਟਰੀ ਦੇ ਵਿੱਚ ਜਿੱਤਦੀ ਆ ਅਠਾਰਾਂ ਲੱਖ ਡਾਲਰ। ਤਾਂ ਮੀਡੀਆ ਵਾਲੇ ਪਿੱਛੇ ਪੈ ਜਾਂਦੇ ਆ, ਹਰ ਕੋਈ ਇੰਟਰਵਿਊ ਲੈਂਦਾ, ਤੇ ਇੰਟਰਵਿਊ ਦੇ ਵਿੱਚ ਕੈਲੀ ਰੋਜਰਸ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਆ। ਸਭ ਤੋਂ ਪਹਿਲਾਂ ਉਹ ਇਹ ਕਹਿੰਦੀ ਆ ਕਿ ਮੈਂ ਤਾਂ ਬਹੁਤ ਸਿਆਣੀ ਆ, ਮੈਂ ਇਸ ਪੈਸੇ ਨੂੰ ਖਰਾਬ ਨਹੀਂ ਕਰਨ ਵਾਲੀ, ਮੈਂ ਆਪਣੇ ਮਾਪਿਓ ਦੇ ਲਈ ਇੱਕ ਘਰ ਬਣਾਉਂਗੀ। ਉਸ ਤੋਂ ਬਾਅਦ ਮੈਂ ਕਿਸੇ ਸਿਆਣੇ ਬੰਦੇ ਦੀ ਸਲਾਹ ਲਵਾਂਗੀ ਆਪਣਾ ਪੈਸਾ ਇਨਵੈਸਟ ਕਿੱਥੇ ਕਰਨਾ ਵਾ, ਮੈਂ ਕੋਈ ਵੀ ਵੱਡੀਆਂ ਕਾਰਾਂ ਨਹੀਂ ਲੈਣ ਵਾਲੀ। ਅਮਰੀਕਨ ਕਲਚਰ ਆ, ਤਾਂ ਸਭ ਤੋਂ ਪਹਿਲੇ ਪੈਸੇ ਉਹ ਕਿੱਥੇ ਲਾਉਂਦੀ ਆ? ਕਿਉਂਕਿ ਉਹ ਸੋਲਾਂ ਸਾਲ ਦੀ ਆ, ਤਾਂ ਸਭ ਤੋਂ ਪਹਿਲੇ ਪੈਸੇ ਕਿੱਥੇ ਲੱਗਦੇ ਆ?
ਸਾਢੇ ਗਿਆਰਾਂ ਹਜ਼ਾਰ ਡਾਲਰ ਉਹ ਸਭ ਤੋਂ ਪਹਿਲਾਂ ਲਾਉਂਦੀ ਆ ਆਪਣੀਆਂ ਛਾਤੀਆਂ ਨੂੰ ਹੋਰ ਜ਼ਿਆਦਾ ਵਿਕਸਿਤ ਕਰਨ ਲਈ। ਉਸ ਤੋਂ ਬਾਅਦ ਤਿੰਨ ਲੱਖ ਡਾਲਰ ਦੇ ਉਹ ਕੱਪੜੇ ਖਰੀਦਦੀ ਆ। ਉਸ ਤੋਂ ਬਾਅਦ ਇੱਕ ਪੂਰੀ ਸੀਰੀਜ਼ ਖਰੀਦਦੀ ਆ ਵੱਡੀਆਂ ਲਗਜ਼ਰੀ ਕਾਰਾਂ ਦੀ। ਢਾਈ ਲੱਖ ਡਾਲਰ ਖਰਚ ਦਿੰਦੀ ਆ ਆਪਣੀ ਪੂਰੀ ਦੁਨੀਆ ਨੂੰ ਘੁੰਮਣ ਦੇ ਵਿੱਚ। ਇੱਕ ਲੱਖ ਤੇ ਅਠਾਰਾਂ ਹਜ਼ਾਰ ਡਾਲਰਾਂ ਦੇ ਕੈਲੀ ਰੋਜਰਸ ਗਿਫਟ ਲੈ ਕੇ ਦਿੰਦੀ ਆ ਆਪਣੇ ਐਕਸ ਬੁਆਏਫ੍ਰੈਂਡਸ ਨੂੰ। ਐਕਸ ਬੁਆਏਫ੍ਰੈਂਡਸ ਐਕਸ ਬੁਆਏਫ੍ਰੈਂਡਸ ਨੂੰ ਗਿਫਟ ਕੌਣ ਦਿੰਦਾ ਯਾਰ? ਮਤਲਬ ਨਹੀਂ, ਸੀਰੀਅਸਲੀ ਐਕਸ ਬੁਆਏਫ੍ਰੈਂਡਸ ਨੂੰ। ਪਰ ਇੱਕ ਗੱਲ ਆ, ਜੇ ਐਕਸ ਬੁਆਏਫ੍ਰੈਂਡਸ ਨੂੰ ਇੱਕ ਲੱਖ ਅਠਾਰਾਂ ਹਜ਼ਾਰ ਡਾਲਰ ਦੇ ਗਿਫਟ ਦਿੱਤੇ ਗਏ ਆ, ਤਾਂ ਜਿਹੜਾ ਬੁਆਏਫ੍ਰੈਂਡ ਉਸ ਟਾਈਮ ਰਿਹਾ ਹੋਊ, ਉਹਨੂੰ ਕਿੰਨਾ ਪੈਸਾ ਮਿਲਿਆ ਹੋਊ? ਤਾਂ ਹੁਣ ਤੁਹਾਡੇ ਵਿੱਚੋਂ ਜਿਹੜੇ ਵੀ ਕੋਈ ਉਮਰ ਦੇ ਉਸ ਪੜਾਅ ਦੇ ਵਿੱਚ ਨੇ, ਤਾਂ ਹੁਣ ਤੋਂ ਤੁਹਾਨੂੰ ਜ਼ਿਆਦਾ ਲੁੱਕਸ ਜਾਂ ਜ਼ਿਆਦਾ ਬਿਹਤਰ ਕਰੀਅਰ ਵਾਲਾ ਪਾਰਟਨਰ ਲੱਭਣ ਦੀ ਥਾਂ ਦੇ ਉੱਤੇ ਇੱਕ ਚੀਜ਼ ਜ਼ਰੂਰ ਪੁੱਛਣੀ ਚਾਹੀਦੀ ਆ ਆਪਣੇ ਭਵਿੱਖ ਦੇ ਗਰਲਫ੍ਰੈਂਡ ਜਾਂ ਬੁਆਏਫ੍ਰੈਂਡ ਨੂੰ। ਛੱਡੋ ਪਰੇ ਲੁੱਕਸ ਨੂੰ, ਛੱਡੋ ਪਰੇ ਫਿਊਚਰ ਕਰੀਅਰ ਨੂੰ, ਉਹਨਾਂ ਨੂੰ ਇਹ ਪੁੱਛਿਆ ਕਰੋ ਕਿ ਭਾਈ ਤੂੰ ਲੋਟਰੀ ਪਾਉਣਾ? ਉਸ ਤੋਂ ਬਾਅਦ ਕੈਲੀ ਰੋਜਰਸ ਇੱਕ ਲੱਖ ਨੱਬੇ ਹਜ਼ਾਰ ਡਾਲਰ ਦਿੰਦੀ ਆ ਆਪਣੇ ਰਿਸ਼ਤੇਦਾਰਾਂ ਨੂੰ ਲੋਨ ਦੇ ਤੌਰ ਤੇ। ਬਿਲਕੁਲ ਸਹੀ, ਜੋ ਤੁਸੀਂ ਸੋਚਿਆ ਉਹੀ ਹੋਇਆ, ਜਿਹੜੇ ਕਿ ਕਦੇ ਕਿਸੇ ਨੇ ਵਾਪਸ ਨਹੀਂ ਕੀਤੇ। ਤੇ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ, ਚੱਲਦਾ ਰਹਿੰਦਾ, ਚੱਲਦਾ ਰਹਿੰਦਾ ਤੇ ਫਾਈਨਲੀ ਪੈਸੇ ਖਤਮ ਹੋ ਜਾਂਦੇ ਆ। ਕੁਝ ਸਾਲਾਂ ਤੋਂ ਬਾਅਦ ਜਦੋਂ ਕੈਲੀ ਰੋਜਰਸ ਥੋੜੀ ਵੱਡੀ ਹੁੰਦੀ ਆ, ਥੋੜੀ ਸਿਆਣੀ ਹੁੰਦੀ ਆ, ਤਾਂ ਫਿਰ ਉਹ ਇੱਕ ਇੰਟਰਵਿਊ ਦਿੰਦੀ ਆ ਇੱਕ ਚੈਨਲ ਦੇ ਉੱਪਰ ਤੇ ਉੱਥੇ ਆ ਕੇ ਉਹ ਇਹ ਚੀਜ਼ ਮੰਨਦੀ ਆ। ਉਹ ਕਹਿੰਦੀ ਕਿ ਉਸ ਟਾਈਮ ਮੇਰੀ ਉਮਰ ਬਹੁਤ ਛੋਟੀ ਸੀ, ਮੈਂ ਸਿਰਫ ਸੋਲਾਂ ਸਾਲ ਦੀ ਸੀ, ਮੈਨੂੰ ਪਤਾ ਹੀ ਨਹੀਂ ਸੀ ਕਿ ਪੈਸੇ ਨੂੰ ਸਪੈਂਡ ਕਿਵੇਂ ਕਰਨਾ ਤੇ ਨਾ ਮੇਰੇ ਕੋਲ ਇਹੋ ਜਿਹਾ ਬੰਦਾ ਸੀ ਜਿਹੜਾ ਮੈਨੂੰ ਕੋਈ ਸਹੀ ਸਲਾਹ ਦੇ ਦਿੰਦਾ। ਪਰ ਇੱਥੇ ਤੁਸੀਂ ਇੱਕ ਚੀਜ਼ ਨੋਟ ਕੀਤੀ, ਮੈਂ ਨੋਟ ਕੀਤੀ, ਮੈਨੂੰ ਪਤਾ ਨਹੀਂ ਤੁਸੀਂ ਨੋਟ ਕੀਤੀ ਕਿ ਨਹੀਂ ਕੀਤੀ, ਉਹ ਇਹ ਹੈਗੀ ਆ, ਜੇ ਆਪਣੇ ਕਲਚਰ ਦਾ ਕੋਈ ਇਨਸਾਨ punjab 'ਚ, ਇੰਡੀਆ ਦੇ ਵਿੱਚ ਰਹਿੰਦਾ, ਸੋਲਾਂ ਸਾਲ ਦਾ ਮੁੰਡਾ ਜਾਂ ਕੁੜੀ ਕੋਈ ਲੋਟਰੀ ਜਿੱਤਦਾ, ਤਾਂ ਪੱਕੀ ਗੱਲ ਆ ਘਰਦਿਆਂ ਨੇ ਉਹਨੂੰ ਹੱਥ ਵੀ ਨਹੀਂ ਲਾਉਣ ਦੇਣਾ ਸੀ। ਨਾਲ ਹੀ ਘਰਦਿਆਂ ਨੇ ਕਹਿਣਾ ਸੀ ਉਹ ਫਲਾਣੀ ਜ਼ਮੀਨ ਪਈ ਆ ਪਿੰਡ 'ਚ, ਉਹਨੂੰ ਆਪਾਂ ਖਰੀਦ ਲੈਣਾ ਵਾ, ਕਮ ਸੇ ਕਮ ਪੈਸੇ ਬਚ ਜਾਣੇ ਸੀ। ਤਾਂ ਕੁਝ ਚੀਜ਼ਾਂ ਆਪਣੇ ਕਲਚਰ ਦੀਆਂ ਹਾਲੇ ਵੀ ਚੰਗੀਆਂ ਨੇ। ਅਗਲੀ ਕਹਾਣੀ ਆ ਅਮਰੀਕਾ ਦੇ ਡੈਟਰੋਇਟ ਦੀ ਰਹਿਣ ਵਾਲੀ ਪੱਚੀ ਸਾਲ ਦੀ ਅਮਾਂਡਾ ਕਲੇਟਨ ਦੀ। ਪਰ ਇਹ ਕਹਾਣੀ ਬਾਕੀ ਦੀਆਂ ਆਪਣੀਆਂ ਸਾਰੀਆਂ ਕਹਾਣੀਆਂ ਤੋਂ ਵੱਖਰੀ ਆ। ਹੁਣ ਇਹ ਵੱਖਰੀ ਕਿਉਂ ਆ? ਕਿਉਂਕਿ ਬਾਕੀ ਦੀਆਂ ਕਹਾਣੀਆਂ ਦੇ ਵਿੱਚ ਇਹ ਆ ਕਿ ਜਾਂ ਤਾਂ ਉਹਨਾਂ ਲੋਕਾਂ ਨੂੰ ਪੈਸਾ ਮਿਲਿਆ ਨਹੀਂ ਜਾਂ ਫਿਰ ਉਹਨਾਂ ਨੇ ਬੁਰੀ ਤਰ੍ਹਾਂ ਦੇ ਨਾਲ ਉਹਨੂੰ ਸਪੈਂਡ ਕੀਤਾ। ਪਰ ਇਹ ਅਮਾਂਡਾ ਕਲੇਟਨ ਦੀ ਕਹਾਣੀ ਐਵੇਂ ਦੀ ਆ, ਇੰਨਾ ਜ਼ਿਆਦਾ ਪੈਸਾ ਇੱਕਦਮ ਹੀ ਉਹਨੂੰ ਮਿਲ ਗਿਆ ਕਿ ਉਹਦੀ ਲਾਈਫ ਇੰਨੀ ਬੁਰੀ ਤਰ੍ਹਾਂ ਦੇ ਨਾਲ ਬਰਬਾਦ ਹੁੰਦੀ ਆ ਕਿ ਫਾਈਨਲੀ ਸਿਰਫ ਦੋ ਸਾਲ ਦੇ ਵਿੱਚ ਵਿੱਚ ਉਹਦੀ ਜ਼ਿੰਦਗੀ ਖਤਮ ਹੋ ਜਾਂਦੀ ਆ। ਹੁਣ ਉਹ ਕਿਵੇਂ ਹੁੰਦੀ ਹੈ? ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਅਮਾਂਡਾ ਜਿੱਤਦੀ ਆ ਦਸ ਲੱਖ ਡਾਲਰ। ਅਮਾਂਡਾ ਕਲੇਟਨ ਪਹਿਲਾਂ ਹੀ ਇੱਕ ਚੰਗੀ ਆਰਥਿਕ ਹਾਲਤ ਵਾਲੀ ਲੇਡੀ ਆ, ਉਹਦੇ ਕੋਲ ਆਪਣੇ ਦੋ ਘਰ ਨੇ। ਪਰ ਆਰਥਿਕ ਹਾਲਤ ਜਿੰਨੀ ਮਰਜ਼ੀ ਚੰਗੀ ਹੋਵੇ, ਜੇ ਤੁਹਾਨੂੰ ਇੱਕਦਮ ਬਿਨਾਂ ਮਿਹਨਤ ਤੋਂ ਦਸ ਲੱਖ ਡਾਲਰ ਮਿਲ ਜਾਂਦੇ ਆ, ਤਾਂ ਇੱਕ ਵਾਰ ਤਾਂ ਤੁਹਾਡੇ ਪੈਰ ਜ਼ਮੀਨ ਤੋਂ ਚੱਕੇ ਹੀ ਜਾਣੇ ਆ। ਇਹੀ ਚੀਜ਼ ਹੁੰਦੀ ਆ ਅਮੈਂਡਾ ਕਲੇਟਨ ਦੇ ਨਾਲ। ਅਮੈਂਡਾ ਕਲੇਟਨ ਜਿਹੜੀ ਉਸ ਤੋਂ ਪਹਿਲਾਂ ਇੱਕ ਨਾਰਮਲ ਜ਼ਿੰਦਗੀ ਜਿਉਂ ਰਹੀ ਸੀ, ਹੁਣ ਉਹ ਵਿਚਾਰੀ ਕੀ ਕਰਦੀ ਆ? ਮੈਂ ਉਹਨੂੰ ਵਿਚਾਰੀ ਹੀ ਕਹੂੰਗਾ ਇੱਥੇ, ਮੈਂ ਤਾਂ ਕਹੂੰਗਾ ਕਿ ਲੋਟਰੀ ਦਾ ਸ਼ਿਕਾਰ ਹੋ ਗਈ। ਉਹਨੂੰ ਮਿਲ ਗਏ ਦਸ ਲੱਖ ਡਾਲਰ, ਉਹਦੀਆਂ ਆਦਤਾਂ ਖਰਾਬ ਹੋਈਆਂ, ਉਹ ਡਰੱਗਸ 'ਚ ਪੈ ਗਈ। ਦੋ ਸਾਲ ਦੇ ਵਿੱਚ ਵਿੱਚ ਡਰੱਗਸ ਦੇ ਵਿੱਚ ਉਹ ਇੰਨੀ ਕੁ ਜ਼ਿਆਦਾ ਵੜ ਜਾਂਦੀ ਆ ਕਿ ਦੋ ਸਾਲ ਦੇ ਅੰਦਰ ਅੰਦਰ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਅਮਾਂਡਾ ਕਲੇਟਨ ਦੀ ਮੌਤ ਹੋ ਜਾਂਦੀ ਹੈ। ਤਾਂ ਇੱਥੋਂ ਆਪਾਂ ਨੂੰ ਇੱਕ ਇਹ ਵੀ ਸਬਕ ਮਿਲਦਾ ਕਿ ਭਾਵੇਂ ਪੈਸਾ ਵੀ ਆ, ਉਹ ਚੀਜ਼ ਜਿਹਦੇ ਪਿੱਛੇ ਸਾਰਾ ਦਿਨ ਇਨਸਾਨ ਤੁਰਿਆ ਫਿਰਦਾ, ਉਹ ਵੀ ਜੇ ਇੱਕ ਸਹੀ ਤਰੀਕੇ ਦੇ ਵਿੱਚ ਆਊਗਾ ਤੇ ਸਹੀ ਪਾਸਿਓਂ ਆਊਗਾ ਤਾਂ ਹੀ ਉਹਦਾ ਵੀ ਫਾਇਦਾ ਵਾ। ਹੁਣ ਆਪਾਂ ਥੋੜੀ ਦੇਰ ਲਈ ਅਮਰੀਕਾ ਚੋਂ ਨਿਕਲਦੇ ਹਾਂ, ਆਪਾਂ ਚੱਲਦੇ ਹਾਂ ਯੂਰਪ, ਆਇਰਲੈਂਡ। ਇੱਕ ਸਤਾਈ ਸਾਲ ਦਾ ਲੜਕਾ ਵਾ ਰਾਇਨ, ਗਰੀਬ ਆ, ਤੇ ਇਹ ਜਿੱਤਦਾ ਵਾ ਚੌਂਹਠ ਮਿਲੀਅਨ ਪਾਉਂਡ। ਗੱਲ ਹੈ ਦੋ ਹਜ਼ਾਰ ਅੱਠ ਦੀ, ਤੇ ਮੈਨੂੰ ਐਂ ਲੱਗਦਾ ਕਿ ਸ਼ਾਇਦ ਇਹਨੇ ਵੀ ਆਪਣਾ ਉਹ ਪੰਜਾਬੀ ਗਾਣਾ ਸੁਣਿਆ ਹੋਇਆ, ਬਸ ਬੱਲੇ ਬੱਲੇ ਪਿੰਡ 'ਚ ਕਰਾਉਣੀ ਹੁੰਦੀ ਆ। ਉਸ ਟਾਈਮ ਦੇ ਉੱਪਰ ਰਾਇਨ ਇੰਗਲੈਂਡ ਦੇ ਵਿੱਚ ਰਹਿ ਰਿਹਾ ਸੀ ਤੇ ਉੱਥੇ ਕੋਈ ਜੌਬ ਕਰ ਰਿਹਾ ਸੀ, ਰੈਂਟ ਦੇ ਉੱਪਰ ਰਹਿ ਕੇ ਆਪਣੀ ਰੋਜੀ ਰੋਟੀ ਚਲਾ ਰਿਹਾ ਸੀ। ਪਰ ਹੁਣ ਲੋੜ ਕੀ ਆ? ਚੌਂਹਠ ਲੱਖ ਪਾਉਂਡ ਆਪਾਂ ਨੂੰ ਮਿਲ ਗਏ। ਰਾਇਨ ਵਾਪਸ ਪਹੁੰਚਦਾ ਆਇਰਲੈਂਡ, ਆਪਣੇ ਹੀ ਪਿੰਡ, ਤੇ ਆਇਰਲੈਂਡ ਦੇ ਵਿੱਚ ਜਾ ਕੇ ਇੱਕ ਬਹੁਤ ਆਲੀਸ਼ਾਨ ਮਹਿਲ ਨੁਮਾ ਘਰ ਖਰੀਦਦਾ। ਉਹਦੇ ਪੰਜ ਬੈੱਡਰੂਮ ਨੇ, ਇੱਕ ਇਨਡੋਰ ਸਵਿਮਿੰਗ ਪੂਲ ਆ, ਇੱਕ ਬਹੁਤ ਵੱਡੀ ਬਾਰ ਆ, ਦੋ ਬਹੁਤ ਵੱਡੇ ਗੈਰਾਜ ਨੇ ਕਾਰਾਂ ਖੜਾਉਣ ਦੇ ਲਈ, ਤੇ ਨਾਲ ਹੀ ਉਹ ਇੱਕ ਕਾਰ ਲੈਂਦਾ, ਫਰਾਰੀ ਚਾਰ ਸੌ ਅਠਵੰਜਾ ਇਟਾਲੀਆ। ਹੁਣ ਇੱਕ ਦਿਨ ਕੀ ਹੁੰਦਾ, ਯੂਰਪ ਆ, ਆਇਰਲੈਂਡ ਆ, ਬਰਫ਼ਬਾਰੀ ਅਕਸਰ ਹੁੰਦੀ ਰਹਿੰਦੀ ਆ, ਸੜਕਾਂ ਬਰਫ਼ ਦੇ ਨਾਲ ਢੱਕੀਆਂ ਰਹਿੰਦੀਆਂ ਨੇ। ਪਰ ਹੁਣ ਇੱਕ ਪ੍ਰੋਬਲਮ ਆ, ਇਹ ਚੀਜ਼ ਤੁਹਾਨੂੰ ਪਤਾ, ਇਹ ਚੀਜ਼ ਰਾਇਨ ਨੂੰ ਪਤਾ, ਪਰ ਇਹ ਚੀਜ਼ ਫਰਾਰੀ ਨੂੰ ਨਹੀਂ ਪਤਾ। ਫਰਾਰੀ ਇੱਕ ਇਹੋ ਜਿਹੀ ਜ਼ਬਰਦਸਤ ਤੇਜ਼ ਭੱਜਣ ਵਾਲੀ ਮਸ਼ੀਨ ਆ ਜਿਹੜੀ ਕਿ ਕੁਝ ਖਾਸ ਸੜਕਾਂ ਦੇ ਉੱਪਰ ਕਿਸੇ ਖਾਸ ਵੈਦਰ ਦੇ ਵਿੱਚ ਹੀ ਚੱਲ ਸਕਦੀ ਆ, ਬਰਫ਼ਾਂ ਦੇ ਉੱਪਰ ਉਹ ਬਿਲਕੁਲ ਨਹੀਂ ਚੱਲਦੀ। ਪਰ ਸ਼ਾਇਦ ਇਹੀ ਫਰਕ ਆ ਨਾ ਇਨਸਾਨ ਤੇ ਮਸ਼ੀਨ ਦਾ। ਫਰਾਰੀ ਨੂੰ ਪਤਾ ਹੀ ਨਹੀਂ ਹੈਗਾ ਕਿ ਰਾਇਨ ਕਿੰਨਾ ਅਮੀਰ ਬੰਦਾ ਵਾ। ਹੁਣ ਜੇ ਆਪਣੇ ਕਿਸੇ ਵੀ ਤਹਿਸੀਲ 'ਚ, ਪਟਵਾਰਖਾਨੇ 'ਚ ਜਾਂ ਥਾਣੇ ਦੇ ਵਿੱਚ ਕੋਈ ਵੀ ਸਰਕਾਰੀ ਬਾਬੂ ਬੈਠਾ ਹੁੰਦਾ, ਰਾਇਨ ਉਹਦੇ ਕੋਲ ਪਹੁੰਚ ਜਾਂਦਾ ਤੇ ਉਹਨੂੰ ਕਹਿੰਦਾ ਕਿ ਭਾਈ ਮੈਂ ਬਹੁਤ ਅਮੀਰ ਆ, ਤਾਂ ਉਹਨੇ ਉਹਦੇ ਲਈ ਕੁਝ ਵੀ ਕਰ ਦੇਣਾ ਸੀ। ਪਰ ਫਰਾਰੀ ਇੱਕ ਮਸ਼ੀਨ ਆ, ਉਹਨੂੰ ਨਹੀਂ ਪਤਾ। ਤਾਂ ਉਹ ਕੀ ਕਰਦੀ ਆ, ਜਦੋਂ ਰਾਇਨ ਇਸ ਫਰਾਰੀ ਨੂੰ ਆਇਰਲੈਂਡ ਦੀਆਂ ਪੂਰੀਆਂ ਬਰਫ਼ ਦੇ ਨਾਲ ਘਿਰੀਆਂ ਹੋਈਆਂ ਸੜਕਾਂ ਦੇ ਵਿੱਚ ਚਲਾਉਂਦਾ ਤਾਂ ਉਹ ਸਲਿੱਪ ਕਰ ਜਾਂਦੀ ਆ, ਸਲਿੱਪ ਕਰਕੇ ਇੱਕ ਖੱਡ 'ਚ ਡਿੱਗ ਪੈਂਦੀ ਆ ਤੇ ਪੂਰੀ ਦੀ ਪੂਰੀ ਖਤਮ ਹੋ ਜਾਂਦੀ ਆ। ਤੇ ਹੌਲੀ ਹੌਲੀ ਕਰਕੇ ਜਿਵੇਂ ਇਹ ਫਰਾਰੀ ਖਤਮ ਹੋਈ, ਉਸੇ ਤਰ੍ਹਾਂ ਹੀ ਰਾਇਨ ਦੇ ਬਾਕੀ ਦੇ ਸਾਰੇ ਪੈਸੇ ਲੋਟਰੀ ਤੋਂ ਜਿੱਤੇ ਹੋਏ ਖਤਮ ਹੋ ਜਾਂਦੇ ਆ। ਪੂਰੀ ਦੁਨੀਆ 'ਚ ਜਦੋਂ ਵੀ ਕਦੇ ਕੋਈ ਨੌਜਵਾਨ ਜੋੜਾ ਵਿਆਹ ਦੇ ਬੰਧਨ 'ਚ ਬੱਝਦਾ ਵਾ ਤਾਂ ਆਪਣੇ ਆਪਣੇ ਧਰਮਾਂ ਦੇ ਅਨੁਸਾਰ, ਧਾਰਮਿਕ ਰੀਤੀ ਰਿਵਾਜਾਂ ਦੇ ਅਨੁਸਾਰ, ਉਹਨਾਂ ਧਾਰਮਿਕ ਗ੍ਰੰਥਾਂ ਦੇ ਵਿੱਚ ਕੁਝ ਚੀਜ਼ਾਂ ਲਿਖੀਆਂ ਹੁੰਦੀਆਂ ਨੇ, ਉਹ ਪੰਕਤੀਆਂ ਬੋਲੀਆਂ ਜਾਂਦੀਆਂ ਨੇ ਜਿਹਦੇ ਵਿੱਚ ਇਹ ਲਿਖਿਆ ਹੁੰਦਾ ਕਿ ਹੁਣ ਤੋਂ ਇਹ ਪੂਰੇ ਉਮਰਾਂ ਦੇ ਬੰਧਨ ਦੇ ਵਿੱਚ ਬੱਝ ਗਏ ਆ। ਇਸੇ ਤਰ੍ਹਾਂ ਹੀ ਈਸਾਈ ਕਲਚਰ ਦੇ ਵਿੱਚ ਜਦੋਂ ਲੋਕ ਵਿਆਹ ਕਰਾਉਂਦੇ ਆ ਚਰਚ ਦੇ ਵਿੱਚ, ਤਾਂ ਉੱਥੇ ਇੱਕ ਲਾਈਨ ਬੋਲੀ ਜਾਂਦੀ ਆ, "Till death do us apart." ਉਹਦਾ ਮਤਲਬ ਆ ਕਿ ਹੁਣ ਸਿਰਫ ਮੌਤ ਹੀ ਸਾਨੂੰ ਅੱਡ ਕਰ ਸਕਦੀ ਆ। ਪਰ ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਲੋਟਰੀ ਦੀ ਟਿਕਟ ਬਾਰੇ ਕੰਸੀਡਰ ਨਹੀਂ ਕੀਤਾ। ਹੁਣ ਤੋਂ ਸ਼ਾਇਦ ਮੇਰੇ ਖਿਆਲ ਦੇ ਵਿੱਚ ਲੋਟਰੀ ਦੀ ਟਿਕਟ ਵੀ ਨਾਲ ਮੈਂਸ਼ਨ ਕਰ ਦੇਣੀ ਚਾਹੀਦੀ ਹੈ, ਕਿਉਂਕਿ ਜਿਹੜੇ ਜੋੜੇ ਦੀ ਅੱਗੇ ਆਪਾਂ ਹੁਣ ਗੱਲ ਕਰਾਂਗੇ, ਉਹਨਾਂ ਦਾ ਡਿਵੋਰਸ ਕਿਉਂ ਹੁੰਦਾ? ਉਹਨਾਂ ਨੂੰ ਮੌਤ ਨੇ ਅੱਡ ਨਹੀਂ ਕੀਤਾ, ਉਹਨਾਂ ਨੂੰ ਇੱਕ ਲੋਟਰੀ ਦੀ ਟਿਕਟ ਗੁੰਮ ਜਾਣ ਨੇ ਅੱਡ ਕੀਤਾ। ਜੋੜਾ ਹੈ ਮਾਰਟਿਨ ਤੇ ਕੇ ਦਾ, ਸਾਲ ਹੈ ਦੋ ਹਜ਼ਾਰ ਇੱਕ ਦਾ। ਲੋਟਰੀ ਦੀ ਟਿਕਟ ਖਰੀਦ ਲੈਂਦੇ ਆ, ਜਿੱਤ ਵੀ ਜਾਂਦੇ ਆ। ਕਿੰਨੀ ਅਮਾਉਂਟ ਜਿੱਤਦੇ ਆ? ਤੀਹ ਲੱਖ ਪਾਉਂਡ। ਕੈਲਕੂਲੇਟ ਕਰ ਲਿਓ। ਜਿੱਤ ਗਏ, ਪਰ ਇੱਕ ਪ੍ਰੋਬਲਮ ਆ, ਉਹ ਲੋਟਰੀ ਦੀ ਟਿਕਟ ਹੀ ਨਹੀਂ ਲੱਭ ਰਹੀ, ਉਹ ਗੁੰਮ ਗਈ। ਹੁਣ ਤੁਹਾਡੇ ਵਿੱਚੋਂ ਉਹ ਦੋਸਤ ਜਿਹੜੇ ਵਿਆਹੇ ਹੋਏ ਆ, ਉਹ ਹੁਣ ਘਰ ਦੇ ਵਿੱਚ ਹੋਣ ਵਾਲੇ ਕਲੇਸ਼ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਆ, ਕਿਉਂਕਿ ਹੁਣ ਮਾਰਟਿਨ ਨੇ ਬਲੇਮ ਕਰਨਾ ਕੇ ਨੂੰ, ਕੇ ਨੇ ਬਲੇਮ ਕਰਨਾ ਮਾਰਟਿਨ ਨੂੰ। ਇਹੀ ਹੁੰਦਾ, ਲੋਟਰੀ ਦੀ ਟਿਕਟ ਲੱਭਦੇ ਲੱਭਦੇ ਕਲੇਸ਼ ਇੰਨਾ ਕੁ ਵੱਧ ਜਾਂਦਾ ਕਿ ਉਹਨਾਂ ਨੂੰ ਤੀਹ ਲੱਖ ਪਾਉਂਡ ਤਾਂ ਨਹੀਂ ਮਿਲਦਾ, ਦੋਨਾਂ ਨੂੰ ਇੱਕ ਦੂਜੇ ਤੋਂ ਡਿਵੋਰਸ ਮਿਲ ਜਾਂਦਾ। ਅੱਜ ਦੇ ਆਪਣੇ ਵੀਡੀਓ ਦਾ ਇੱਕ ਉਹ ਇਨਸਾਨ ਜਿਹੜਾ ਲੋਟਰੀ ਜਿੱਤਣ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਗਰੀਬ ਸੀ, ਉਹ ਹੈ ਵਿਲੀਅਮ ਪੋਸਟ। ਲੋਟਰੀ ਦੀ ਉਹ ਟਿਕਟ ਜਿੱਤਣ ਤੋਂ ਪਹਿਲਾਂ ਉਹਦੇ ਅਕਾਊਂਟ 'ਚ ਕਿੰਨੇ ਪੈਸੇ ਸੀ? ਦੋ ਪੁਆਇੰਟ ਚਾਰ ਛੇ ਡਾਲਰ, ਦੋ ਸੌ ਢਾਈ ਸੌ ਰੁਪਈਆ ਉਹਦੇ ਅਕਾਊਂਟ ਵਿੱਚ ਸੀ। ਪਰ ਇੱਕ ਦਿਨ ਉਹਨੂੰ ਘਰ ਦੇ ਗੈਰਾਜ ਦੇ ਵਿੱਚ ਬਹੁਤ ਪੁਰਾਣੀ ਇੱਕ ਰਿੰਗ ਮਿਲਦੀ ਆ। ਉਸ ਰਿੰਗ ਨੂੰ ਲੈ ਕੇ ਉਹ ਇੱਕ ਪਾਨ ਸ਼ਾਪ ਚਲੇ ਜਾਂਦਾ। ਪਾਨ ਸ਼ਾਪ ਵਾਲਿਆਂ ਨੂੰ ਉਹ ਰਿੰਗ ਵੇਚਦਾ ਤੇ ਉਸ ਰਿੰਗ ਦੇ ਉਹਨੂੰ ਮਿਲਦੇ ਆ ਚਾਲੀ ਡਾਲਰ। ਉਸ ਚਾਲੀ ਡਾਲਰ ਦੇ ਵਿੱਚੋਂ ਕੁਝ ਪੈਸਿਆਂ ਦੀ ਉਹ ਇੱਕ ਲੋਟਰੀ ਦੀ ਟਿਕਟ ਖਰੀਦਦਾ ਤੇ ਉਹਦੀ ਲੋਟਰੀ ਨਿਕਲ ਆਉਂਦੀ ਆ। ਕਿੰਨੇ ਦੀ ਨਿਕਲਦੀ ਆ, ਸੋਚੋ। ਨਹੀਂ, ਰਹਿਣ ਦਿਓ। ਇੱਕ ਕਰੋੜ ਬਾਹਠ ਲੱਖ ਡਾਲਰ। ਮੈਨੂੰ ਦੁਬਾਰਾ ਕਹਿ ਲੈਣ ਦਿਓ, ਇੱਕ ਵਾਰੀ ਦੁਬਾਰਾ ਕਹਿ ਲੈਣ ਦਿਓ। ਇੱਕ ਇਨਸਾਨ ਜਿਹਦੇ ਅਕਾਊਂਟ ਦੇ ਵਿੱਚ ਦੋ ਸੌ ਤੋਂ ਢਾਈ ਸੌ ਰੁਪਈਆ ਵਾ, ਉਹਦੀ ਲੋਟਰੀ ਦੀ ਟਿਕਟ ਨਿਕਲਦੀ ਆ ਇੱਕ ਕਰੋੜ ਬਾਹਠ ਲੱਖ ਡਾਲਰ ਦੀ। ਇੱਕ ਵਾਰੀ ਹੋਰ, ਸਿਰਫ ਸਿਰਫ ਇੱਕ ਵਾਰੀ ਹੋਰ। ਢਾਈ ਸੌ ਰੁਪਈਆ ਮੇਰੇ ਅਕਾਊਂਟ 'ਚ, ਹੁਣ ਮੈਨੂੰ ਮਿਲਿਆ ਇੱਕ ਕਰੋੜ ਬਾਹਠ ਲੱਖ ਡਾਲਰ। ਹਲੇ ਪਚਾਸੀਆਂ ਨਾਲ ਗੁਣਾ ਕਰਨਾ ਜਾਂ ਸਤਾਸੀਆਂ ਦੇ ਨਾਲ। ਬਹੁਤ ਲੱਕੀ ਆ ਹਨਾ, ਬਹੁਤ ਖੁਸ਼ਕਿਸਮਤ ਆ। ਗਾਹ ਪਾ ਦੂਗਾ ਨਾ? ਨਹੀਂ ਪਾਊਗਾ। ਹੁਣ ਤੁਹਾਨੂੰ ਵੀਡੀਓ ਦੇ ਬਿਲਕੁਲ ਸਟਾਰਟਿੰਗ ਜਾਣਾ ਪਊ, ਜਦੋਂ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ, ਅਕਲ ਦੇ ਨਾਲ ਪੈਸਾ ਆ ਜਾਂਦਾ, ਪੈਸੇ ਦੇ ਨਾਲ ਅਕਲ ਨਹੀਂ ਆਉਂਦੀ। ਚਲੋ, ਇੱਥੇ ਇੱਕ ਹੋਰ ਕੁਐਸਚਨ ਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਉਹਦਾ ਆਨਸਰ ਦਿਓ ਜੇ ਤੁਹਾਨੂੰ ਇੰਟਰਸਟਿੰਗ ਲੱਗਿਆ ਤਾਂ। ਜੇ ਤੁਸੀਂ ਵਿਲੀਅਮ ਪੋਸਟ ਦੀ ਜਗ੍ਹਾ ਹੁੰਦੇ ਤੇ ਤੁਹਾਨੂੰ ਇੱਕ ਕਰੋੜ ਬਾਹਠ ਲੱਖ ਡਾਲਰ ਮਿਲੇ ਹੁੰਦੇ, ਤਾਂ ਕਿੰਨਾ ਕੁ ਟਾਈਮ ਤੁਹਾਨੂੰ ਲੱਗਦਾ ਉਹਨੂੰ ਖਰਚ ਕਰਨ 'ਚ? ਜਿੰਨਾ ਮਰਜ਼ੀ ਲਾ ਲਿਓ, ਤੁਸੀਂ ਵਿਲੀਅਮ ਪੋਸਟ ਨੂੰ ਨਹੀਂ ਜਿੱਤ ਸਕਦੇ। ਉਹਦਾ ਕਾਰਨ ਕੀ ਆ? ਪੂਰੇ ਚੁਰਾਸੀ ਦਿਨ, ਹਾਂਜੀ, ਪੂਰੇ ਚੁਰਾਸੀ ਦਿਨਾਂ ਦੇ ਵਿੱਚ ਉਸ ਬੰਦੇ ਨੇ, ਜਿਹਦੇ ਅਕਾਊਂਟ 'ਚ ਉਸ ਤੋਂ ਪਹਿਲਾਂ ਸਿਰਫ ਦੋ ਸੌ ਤੋਂ ਢਾਈ ਸੌ ਰੁਪਈਆ ਸੀ, ਇੰਨੀ ਵੱਡੀ ਅਮਾਉਂਟ ਖਤਮ ਕਰਤੀ। ਪਰ ਜੇ ਤੁਹਾਨੂੰ ਲੱਗਦਾ ਕਿ ਉਹ ਬਹੁਤ ਮਾੜੀ ਹੋਈ ਵਿਚਾਰੇ ਨਾਲ, ਹੁਣ ਉਹ ਵਾਪਸ ਦੋ ਸੌ ਢਾਈ ਸੌ ਰੁਪਏ ਤੇ ਆ ਗਿਆ, ਗਲਤ ਹੋ, ਨਹੀਂ ਆਇਆ, ਉਸ ਤੋਂ ਵੀ ਥੱਲੇ ਗਿਆ, ਕਿਉਂਕਿ ਉਹਨੇ ਉਹਨਾਂ ਚੁਰਾਸੀ ਦਿਨਾਂ ਦੇ ਵਿੱਚ ਖਰਚੇ ਇੰਨੇ ਜ਼ਿਆਦਾ ਵੱਡੇ ਕੀਤੇ ਕਿ ਉਹਨੂੰ ਕਿ ਉਹ ਇਹ ਕੈਲਕੂਲੇਟ ਨਹੀਂ ਕਰ ਪਾਇਆ ਕਿ ਕਦੋਂ ਇਹ ਪੈਸੇ ਖਰਚਦਾ ਖਰਚਦਾ ਆਪਦੀ ਉਸ ਅਮਾਉਂਟ ਤੋਂ ਵੀ ਅੱਗੇ ਨਿਕਲ ਗਿਆ। ਤੇ ਹੁਣ ਉਲਟਾ ਉਹ ਬਹੁਤ ਸਾਰੇ ਲੋਕਾਂ ਦਾ ਕਰਜ਼ਦਾਰ ਆ। ਉਹ ਪ੍ਰਾਈਵੇਟ ਜਹਾਜ਼ ਲੈਂਦਾ ਇਹਨਾਂ ਚੁਰਾਸੀ ਦਿਨਾਂ ਦੇ ਵਿੱਚ। ਹੁਣ ਤੁਸੀਂ ਪੁੱਛੋਗੇ ਕਿ ਪਤੰਦਰਾ ਤੂੰ ਕੀਤਾ ਕੀ ਚੁਰਾਸੀ ਦਿਨਾਂ 'ਚ? ਕੁਝ ਖਾਸ ਨਹੀਂ ਕੀਤਾ ਯਾਰ, ਇੱਕ ਜਹਾਜ਼ ਖਰੀਦਿਆ। ਤੇ ਪੂਰੇ ਚੁਰਾਸੀ ਦਿਨਾਂ ਤੋਂ ਬਾਅਦ ਵਿਲੀਅਮ ਡਾਲਰ, ਜਿਹਦੇ ਕੋਲ ਚੁਰਾਸੀ ਦਿਨ ਪਹਿਲਾਂ ਇੱਕ ਕਰੋੜ ਬਾਹਠ ਲੱਖ ਡਾਲਰ ਨੇ, ਪੂਰੇ ਚੁਰਾਸੀ ਦਿਨਾਂ ਤੋਂ ਬਾਅਦ ਉਹਦੇ ਉੱਪਰ ਹੁਣ ਬੈਂਕਾਂ ਦਾ ਲੋਨ ਬੋਲਦਾ ਵਾ ਪੂਰੇ ਪੰਜ ਲੱਖ ਡਾਲਰ ਦਾ। ਤੇ ਫਿਰ ਉਹੀ ਹੁੰਦਾ ਜਿਹੜਾ ਹੋਣਾ ਸੀ। ਹੁਣ ਲੋਨ ਤਾਂ ਉਹਨੇ ਕਿੱਥੋਂ ਪੂਰਾ ਕਰਨਾ? ਤਾਂ ਫਿਰ ਅਥਾਰਟੀਜ਼ ਆਉਂਦੀਆਂ ਨੇ, ਪੁਲਿਸ ਦੀਆਂ ਕਾਰਾਂ ਆਉਂਦੀਆਂ ਨੇ, ਘੁੱਗੂ ਵਜਾਉਂਦੀਆਂ ਤੇ ਵਿਲੀਅਮ ਪੋਸਟ ਨੂੰ ਲੈ ਜਾਂਦੇ ਆ ਤੇ ਜੇਲ੍ਹ ਦੇ ਵਿੱਚ ਪਾ ਦਿੰਦੇ ਆ। ਤੇ ਇਸ ਤਰ੍ਹਾਂ ਦੇ ਨਾਲ ਵਿਲੀਅਮ ਪੋਸਟ ਦੀ ਉਹ ਚੁਰਾਸੀ ਦਿਨਾਂ ਦੀ ਅਮੀਰੀ ਰਈਸੀ ਦੀ ਦੁਨੀਆ ਖਤਮ ਹੋ ਜਾਂਦੀ ਹੈ। ਇੱਕ ਕਹਾਣੀ ਤੇ ਸਭ ਤੋਂ ਕ੍ਰੇਜ਼ੀ ਵਾਲੀਆਂ ਦੇ ਵਿੱਚੋਂ ਹਾਲੇ ਵੀ ਇੱਕ ਬਾਕੀ ਆ। ਪਰ ਜੇ ਤੁਹਾਨੂੰ ਹਾਲੇ ਤੱਕ ਦਾ ਆਪਣਾ ਐਪੀਸੋਡ ਵਧੀਆ ਲੱਗ ਰਿਹਾ, ਜੇ ਤੁਹਾਨੂੰ ਲੱਗ ਰਿਹਾ ਕਿ ਇਹ ਸਾਰੀ ਦੀ ਸਾਰੀ ਇਨਫੋਰਮੇਸ਼ਨ ਦਿਲਚਸਪ ਵੀ ਆ ਤੇ ਕੁਛ ਨਾ ਕੁਛ ਨੌਲੇਜੇਬਲ ਵੀ ਆ, ਤਾਂ ਇੱਥੇ ਤੁਸੀਂ ਇੱਕ ਸੈਕਿੰਡ ਦੇ ਲਈ ਰੁਕ ਸਕਦੇ ਹੋ, ਮੇਰੇ ਇਸ ਚੈਨਲ ਨੂੰ, ਵੀਡੀਓ ਨੂੰ ਆਪਣੇ ਹੋਰ ਦੋਸਤਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ ਤੇ ਕਲਾਕਾਰਾਂ ਦੀ ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰ ਸਕਦੇ ਹੋ। ਸਭ ਤੋਂ ਕ੍ਰੇਜ਼ੀ ਸਟੋਰੀ ਹੈਗੀ ਆ ਆਪਣੀ ਅੱਜ ਦੀ, ਸਭ ਤੋਂ ਆਖਰੀ ਤੇ ਸਭ ਤੋਂ ਕ੍ਰੇਜ਼ੀ ਸਟੋਰੀ ਹੈਗੀ ਆ, ਜਿੰਨਿਆਂ ਦੀ ਆਪਾਂ ਹਾਲੇ ਤੱਕ ਗੱਲ ਕੀਤੀ ਆ ਉਹਨਾਂ ਦੇ ਵਿੱਚੋਂ ਲੋਟਰੀ ਦੀ ਇਨਕਮ, ਲੋਟਰੀ ਜਿੱਤਣ ਤੋਂ ਪਹਿਲਾਂ ਜੋ ਇਨਸਾਨ ਸਭ ਤੋਂ ਅਮੀਰ ਸੀ, ਜਿਹਦੇ ਕੋਲ ਸਭ ਤੋਂ ਜ਼ਿਆਦਾ ਪੈਸਾ ਸੀ ਤੇ ਇੱਕ ਤਰ੍ਹਾਂ ਕਹਿ ਲਈਏ ਕਿ ਪਹਿਲਾਂ ਹੀ ਬਹੁਤ ਜ਼ਿਆਦਾ ਅਮੀਰ ਸੀ, ਉਹਦਾ ਨਾਮ ਆ ਐਂਡਰਿਊ ਜੈਕਸਨ ਵਿਟੇਕਰ। ਸਾਲ ਆ ਦੋ ਹਜ਼ਾਰ ਦੋ ਦਾ ਤੇ ਐਂਡਰਿਊ ਜਿੱਤਦਾ ਵਾ ਤਿੰਨ ਕਰੋੜ ਬਾਰਾਂ ਲੱਖ ਡਾਲਰ। ਪਰ ਐਂਡਰਿਊ ਦੀ ਲੋਟਰੀ ਜਿੱਤਣ ਤੋਂ ਪਹਿਲਾਂ ਦੀ ਜ਼ਿੰਦਗੀ ਸਫਲ ਜ਼ਿੰਦਗੀ ਆ ਬਿਲਕੁਲ, ਤੇ ਉਹਦੀ ਆਪਣੀ ਇੱਕ ਕੰਪਨੀ ਆਲਰੇਡੀ ਹੈਗੀ ਆ ਜਿਹਦੀ ਵੈਲਿਊ ਆ ਇੱਕ ਕਰੋੜ ਸੱਤਰ ਲੱਖ ਡਾਲਰ ਦੀ। ਆਪਣਾ ਉਹਦਾ ਇੱਕ ਬਹੁਤ ਵੱਡਾ ਚੰਗਾ ਖਾਸਾ ਬਿਜ਼ਨਸ ਆ, ਪਰ ਉਸ ਬਿਜ਼ਨਸ ਦੀ ਉਹਨੂੰ ਕਦਰ ਆ ਕਿਉਂਕਿ ਹੌਲੀ ਹੌਲੀ ਟਾਈਮ ਦੇ ਨਾਲ ਆਪਣੇ ਖੂਨ ਪਸੀਨੇ ਦੇ ਨਾਲ ਉਹਨੇ ਉਹਨੂੰ ਬਣਾਇਆ ਵਾ, ਇਸ ਕਰਕੇ ਉਸ ਪੈਸੇ ਦੀ ਵੀ ਕਦਰ ਆ। ਪਰ ਹੁਣ ਜਿਹੜਾ ਪੈਸਾ ਆਇਆ ਤਿੰਨ ਕਰੋੜ ਤੇ ਪੰਦਰਾਂ ਲੱਖ ਡਾਲਰ ਦਾ, ਇਹਦੇ 'ਚ ਕੋਈ ਖੂਨ ਪਸੀਨਾ ਨਹੀਂ ਪਿਆ, ਇਹ ਬਸ ਕੁਦਰਤੀ ਇੱਕਦਮ ਆ ਕੇ ਉਹਦੀ ਝੋਲੀ ਦੇ ਵਿੱਚ ਡਿੱਗ ਪਿਆ। ਇਸ ਕਰਕੇ ਇਸ ਪੈਸੇ ਦੀ ਹੁਣ ਕਦਰ ਨਹੀਂ ਹੈ। ਤੇ ਜਦੋਂ ਫਿਰ ਜਿਹੜੀ ਚੀਜ਼ ਦੀ ਕਦਰ ਨਹੀਂ ਹੁੰਦੀ, ਉਹਦੇ ਨਾਲ ਕੀ ਹੁੰਦਾ, ਉਹ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਵਾ। ਪਰ ਸਟਾਰਟਿੰਗ ਦੇ ਵਿੱਚ ਐਂਡਰਿਊ ਜੌਨਸਨ ਕੁਝ ਚੰਗੇ ਕੰਮ ਵੀ ਕਰਦਾ। ਸਭ ਤੋਂ ਪਹਿਲਾਂ ਇਸ ਜਿੱਤੀ ਹੋਈ ਅਮਾਉਂਟ ਦਾ ਪੂਰਾ ਦਸ ਪਰਸੈਂਟ, ਮਤਲਬ ਕਿ ਤਕਰੀਬਨ ਇਕੱਤੀ ਲੱਖ ਡਾਲਰ ਉਹ ਦਿੰਦਾ ਵਾ ਅਲੱਗ-ਅਲੱਗ ਧਾਰਮਿਕ ਸੰਸਥਾਵਾਂ ਨੂੰ ਜਾਂ ਫਿਰ ਸਮਾਜਿਕ ਸੰਸਥਾਵਾਂ ਨੂੰ। ਉਸ ਤੋਂ ਬਾਅਦ ਇੱਕ ਕਰੋੜ ਚਾਲੀ ਲੱਖ ਡਾਲਰ ਰੁਪਈਆ ਉਹ ਦਿੰਦਾ ਵਾ ਅਲੱਗ-ਅਲੱਗ ਇਹੋ ਜਿਹੀਆਂ ਸੰਸਥਾਵਾਂ ਨੂੰ ਜਿਹੜੀਆਂ ਗਰੀਬ ਲੋਕਾਂ ਨੂੰ ਡੇਲੀ ਭੋਜਨ ਖਵਾਉਂਦੀਆਂ ਨੇ। ਉਸ ਤੋਂ ਬਾਅਦ ਇੱਕ ਕਰੋੜ ਤੇ ਚਾਲੀ ਲੱਖ ਡਾਲਰ ਐਂਡਰਿਊ ਸਪੈਂਡ ਕਰਦਾ ਅਮਰੀਕਾ ਦੇ ਵੈਸਟ ਵਰਜੀਨੀਆ ਇਲਾਕੇ ਦੇ ਵਿੱਚ। ਉੱਥੇ ਕਈ ਸੰਸਥਾਵਾਂ ਨੇ ਜਿਹੜੀਆਂ ਰੋਜ਼ ਗਰੀਬ ਲੋਕਾਂ ਨੂੰ ਭੋਜਨ ਖਵਾਉਂਦੀਆਂ ਨੇ ਤੇ ਇਹ ਸਾਰਾ ਪੈਸਾ ਉਹਨਾਂ ਸੰਸਥਾਵਾਂ ਦੇ ਲਈ ਚਲੇ ਜਾਂਦਾ। ਸਭ ਤੋਂ ਪਹਿਲਾਂ ਉਹ ਉਸੇ ਸਟੋਰ ਦੇ ਵਿੱਚ ਜਾਂਦਾ ਜਿੱਥੋਂ ਉਹਨੇ ਇਹ ਲੋਟਰੀ ਦੀ ਟਿਕਟ ਖਰੀਦੀ ਸੀ ਤੇ ਜਿਹੜੇ ਸੇਲਜ਼ਮੈਨ ਤੋਂ ਇਹ ਖਰੀਦੀ ਸੀ। ਤਾਂ ਉੱਥੇ ਜਾ ਕੇ ਇੱਕ ਤਾਂ ਉਹਨੂੰ ਉਹ ਦਿੰਦਾ ਚੁਤਾਲੀ ਹਜ਼ਾਰ ਡਾਲਰ ਦਾ ਚੈੱਕ, ਇੱਕ ਬ੍ਰਾਂਡ ਨਿਊ ਜੀਪ ਚਿਰੋਕੇ, ਇੱਕ ਲੱਖ ਤੇਈ ਹਜ਼ਾਰ ਡਾਲਰ ਦਾ ਘਰ। ਤੇ ਹੁਣ ਸ਼ੁਰੂ ਹੁੰਦੀ ਆ ਅਯਾਸ਼ੀ। ਉਹ ਇੱਕ ਨਵੀਂ ਲੈਂਬਰਗਿਨੀ ਖਰੀਦਦਾ ਤੇ ਉਸ ਪੂਰੇ ਏਰੀਏ ਦੇ ਵਿੱਚ ਡੇਲੀ ਸ਼ੀਸ਼ੇ ਥੱਲੇ ਕਰਕੇ ਗੇੜੇ ਕੱਢਦਾ। ਹੁਣ ਤੁਸੀਂ ਕਹੋਗੇ ਇਹਦੇ 'ਚ ਕੀ ਪ੍ਰੋਬਲਮ ਆ, ਗੇੜੇ ਕੱਢਣਾ ਤਾਂ ਕੁਝ ਖਾਸ ਗੱਲ ਨਹੀਂ ਹੈਗੀ। ਆਪਣੇ ਪੰਜਾਬ ਦੇ ਮੁੰਡੇ ਸਾਰਾ ਦਿਨ ਕੁੜੀਆਂ ਦੇ ਪਿੱਛੇ ਗੇੜੇ ਕੱਢਦੇ ਆ, ਆਪਣੇ ਗਾਣਿਆਂ ਦੇ ਵਿੱਚ ਵੀ ਇਸ ਚੀਜ਼ ਨੂੰ ਪ੍ਰਮੋਟ ਕੀਤਾ ਜਾਂਦਾ। ਉਹ ਗੱਲ ਵੱਖਰੀ ਆ ਵੀ ਇੰਗਲਿਸ਼ ਦੇ ਵਿੱਚ ਇਹਨੂੰ ਸਟਾਕਿੰਗ ਕਹਿੰਦੇ ਆ ਤੇ ਇਹ ਇੱਕ ਸੀਰੀਅਸ ਕ੍ਰਾਈਮ ਆ ਬਾਹਰਲੇ ਦੇਸ਼ਾਂ ਦੇ ਵਿੱਚ। ਪਰ ਇੱਥੇ ਐਂਡਰਿਊ ਗੇੜੇ ਨਹੀਂ ਕੱਢ ਰਿਹਾ। ਉਹ ਕੀ ਕਰ ਰਿਹਾ? ਉਹ ਜਿੱਥੋਂ ਵੀ ਲੰਘਦਾ ਜਾ ਰਿਹਾ, ਨਾਲ ਦੀ ਨਾਲ ਆਪਣਾ ਹੱਥ ਬਾਹਰ ਕੱਢ ਕੇ ਪੈਸੇ ਇਸੇ ਤਰ੍ਹਾਂ ਹੀ ਹਵਾ ਦੇ ਵਿੱਚ ਸਿੱਟ ਰਿਹਾ ਵਾ। ਹੁਣ ਡੇਲੀ ਉਸ ਏਰੀਏ ਦੇ ਲੋਕ, ਜਿਵੇਂ ਵਿਆਹ ਦੇ ਟਾਈਮ ਉਹ ਡੋਲੀ ਚੱਲਦੀ ਹੁੰਦੀ ਆ ਤੇ ਕੋਈ ਛੋਟੇ-ਛੋਟੇ ਬੱਚੇ ਇਹ ਖੜੇ ਹੁੰਦੇ ਆ ਕਿ ਕਦੋਂ ਉਹ ਸਿੱਕੇ ਡਿੱਗਣੇ ਸ਼ੁਰੂ ਹੋਣਗੇ। ਯਾਰ ਉਹ ਤਾਂ ਅਸੀਂ ਵੀ ਬਹੁਤ ਚੁਗਿਆ ਛੋਟੇ ਹੁੰਦੇ। ਜੇ ਤੁਹਾਡੇ ਚੋਂ ਕਿਸੇ ਨੇ ਉਹ ਸਿੱਕੇ ਡੋਲੀ ਵਾਲੀ ਕਾਰ ਦੇ ਅੱਗੇ ਕਦੇ ਚੁਗੇ ਹੋਏ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਕੇ ਦੱਸਿਓ, ਕਿਉਂਕਿ ਜਿਹੜੀ ਉਹਨਾਂ ਚੁਗੇ ਹੋਏ ਸਿੱਕਿਆਂ ਦੀ ਖੁਸ਼ੀ ਸੀ ਨਾ, ਉਹ ਉਹ ਆਪਣੇ ਆਪ 'ਚ ਇੱਕ ਵੱਖਰੀ ਚੀਜ਼ ਸੀ। ਦੇਖਿਆ, ਫਿਰ ਉਹੀ ਛੋਟਾ ਆਦਮੀ ਛੋਟੀ ਬਾਤ ਕਰੇਗਾ। ਕਿੱਥੇ ਆਪਾਂ ਗੱਲਾਂ ਕਰ ਰਹੇ ਹਾਂ ਲੱਖਾਂ ਡਾਲਰਾਂ ਦੇ ਇਨਾਮ ਦੀ ਤੇ ਮੈਂ ਆ ਗਿਆ ਆਪਦੇ ਗੱਡੀਆਂ ਦੇ ਥੱਲੇ ਪਏ ਹੋਏ ਛੋਟੇ ਸਿੱਕਿਆਂ ਦੇ। ਪਰ ਚਲੋ ਕੋਈ ਗੱਲ ਨਹੀਂ। ਤਾਂ ਇਹ ਸੀਗੀ ਜੀ ਅੱਜ ਦੀ ਆਪਣੀ ਕਹਾਣੀ, ਇਹ ਸੀਗਾ ਅੱਜ ਦਾ ਆਪਣਾ ਵੀਡੀਓ। ਤੁਸੀਂ ਹਾਲੇ ਵੀ ਮੇਰੇ ਨਾਲ ਇਸ ਚੀਜ਼ ਤੇ ਸਹਿਮਤ ਨਹੀਂ ਹੈਗੇ ਕਿ ਅਕਲ ਦੇ ਨਾਲ ਪੈਸਾ ਆ ਸਕਦਾ ਪਰ ਪੈਸੇ ਨਾਲ ਅਕਲ ਨਹੀਂ ਆਉਂਦੀ, ਤਾਂ ਫਿਰ ਮੈਂ ਕੀ ਕਰੂੰਗਾ? ਮੈਂ ਇਹੋ ਜਿਹੀ ਇੱਕ ਹੋਰ ਵੀਡੀਓ ਬਣਾਉਂਗਾ ਤੇ ਫਿਰ ਤੁਹਾਨੂੰ ਦੁਬਾਰਾ ਬੋਰ ਕਰੂੰਗਾ। ਤੇ ਇਹ ਮੇਰਾ ਵੀਡੀਓ ਇੱਥੇ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਦਿਨ ਕਿਸੇ ਹੋਰ ਤਰ੍ਹਾਂ ਦੇ ਵੀਡੀਓ ਦੇ ਨਾਲ।